ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਜੋ ਸੰਗਤ ਜੀ, ਤੁਹਾਨੂੰ ਦਰਸ਼ਨ ਕਰਾਉਣਾ ਸ੍ਰੀ ਮਸਤੂਆਣਾ ਸਾਹਿਬ, ਜੋ ਕਿ ਬਠਿੰਡਾ ਸੰਗਰੂਰ ਰੋਡ ਦੇ ਉੱਪਰ ਸਥਿਤ ਹੈ, ਸੰਗਰੂਰ ਦੇ ਲਾਗੇ, ਰੁੱਖਾ ਪਿੰਡ ਦੇ ਬਿਲਕੁਲ ਲਾਗੇ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ। ਤੇ ਉਹ ਸਾਹਮਣੇ ਹੈਗਾ ਗੁਰਦੁਆਰਾ ਸ੍ਰੀ ਗੁਰਸਾਗਰ ਮਸਤੂਆਣਾ ਸਾਹਿਬ। ਤੇ ਇੱਥੋਂ ਦੀ ਅੱਗੇ ਜਾਂਦੇ ਜਾਂਦੇ ਤੇ ਇੱਧਰਲੀ ਸਾਈਡ ਕਾਲਜ ਦੀ ਬਿਲਡਿੰਗ ਆ ਗਈ ਤੇ ਇੱਕ ਸਾਈਡ ਦਰਬਾਰ ਸਾਹਿਬ ਆ ਗਿਆ। ਦੇਖੋ ਸੰਗਤ ਦਾ ਇਕੱਠ, ਕਿਉਂਕਿ ਗਰਮੀ ਜ਼ਿਆਦਾ ਹੋਣ ਕਾਰਨ ਸਾਹਮਣੇ ਸੰਗਤ ਬੈਠੀ ਸੀ। ਤੇ ਅਸੀਂ ਇੱਥੇ ਸੇਵਾ ਦੇ ਲਈ ਜੋ ਕਿ ਹਰ ਐਤਵਾਰ ਨੂੰ ਆਉਂਦੇ ਹਾਂ ਤੇ ਬਾਬੇ ਦੀ ਮਿਹਰ ਹੈ ਤੇ ਇਸ ਐਤਵਾਰ ਵੀ ਗਏ ਹਾਂ। ਦੇਖੋ ਸੰਗਤ ਟਰਾਲੀਆਂ ਦੇ ਵਿੱਚ ਆਈ ਹੈ। ਤੇ ਇੱਧਰ ਆਪਣਾ ਆ ਗਿਆ ਗਰਾਊਂਡ, ਇੱਧਰਲੀ ਸਾਈਡ ਆ ਗਿਆ ਲੰਗਰ ਗੁਰਦੁਆਰਾ ਸਾਹਿਬ ਦਾ। ਤੇ ਇੱਥੋਂ ਆਪਾਂ ਜਦੋਂ ਸੱਜੇ ਵੱਲ ਨੂੰ ਮੁੜਾਂਗੇ, ਸਾਹਮਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣਗੇ, ਸੱਚਖੰਡ ਸ੍ਰੀ ਅੰਗੀਠਾ ਸਾਹਿਬ। ਤੇ ਆਹ ਆ ਗਿਆ ਜੀ ਦਰਬਾਰ ਸਾਹਿਬ, ਗੁਰਦੁਆਰਾ ਸ੍ਰੀ ਸੱਚਖੰਡ ਸਾਹਿਬ ਅੰਗੀਠਾ ਸਾਹਿਬ ਦੇ, ਸੱਚਖੰਡ ਅੰਗੀਠਾ ਸਾਹਿਬ। ਤੇ ਅਸੀਂ ਨੇ ਮੋਟਰਸਾਈਕਲ ਅੱਗੇ ਗਿਆ ਤੇ ਲੰਗਰ ਦੇ ਵਿੱਚ ਲਾਉਣ ਦਾ ਪਲਾਨ ਬਣਾਇਆ ਵੀ ਬਾਅਦ ਦੇ ਵਿੱਚ ਆਪਾਂ ਮੱਥਾ ਟੇਕ ਜਾਂਗੇ, ਮੋਟਰਸਾਈਕਲ ਉੱਥੇ ਖੜ੍ਹਾ ਆਉਂਦੇ ਹਾਂ। ਤੇ ਇੱਧਰ ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ ਦਾ ਲੰਗਰ ਜੀ। ਤੇ ਇੱਥੇ ਜਾ ਕੇ ਅਸੀਂ ਨੇ ਮੋਟਰਸਾਈਕਲ ਦਿੱਤਾ ਖੜ੍ਹਾ ਤੇ ਉਹ ਮੁੰਡੇ ਪਹਿਲਾਂ ਆ ਗਏ ਸੀ। ਤੇ ਬਾਅਦ ਵਿੱਚ ਅਸੀਂ ਇੱਧਰ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਗਏ। ਕਰੋ ਦਰਸ਼ਨ ਦਰਬਾਰ ਸਾਹਿਬ ਦੇ, ਅੰਗੀਠਾ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਹੈ ਜੀ ਇਹ। ਦੇਖੋ, ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ। ਤੇ ਉਸ ਤੋਂ ਬਾਅਦ ਆ ਗਈ ਗੰਢਿਆਂ ਦੀ ਸੇਵਾ ਤੀ ਜੀ। ਅੱਜ ਗੰਢੇ ਆਪਾਂ ਨੇ ਥੱਲੇ ਪਹੁੰਚਾਉਣੇ ਸੀ ਤੇ ਉਹ ਅਸੀਂ ਨੇ ਸਾਹਮਣੇ ਥੱਲੇ ਲੰਗਰ ਹਾਲ ਦੇ ਵਿੱਚ ਪਹੁੰਚਾਏ ਤੇ ਗੱਟੇ ਭਰ ਭਰ ਕੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ। ਤੇ ਇਸ ਤੋਂ ਬਾਅਦ ਅਸੀਂ ਫਿਰ ਉਹ ਬੀਬੀਆਂ ਸਬਜ਼ੀ ਕੱਟ ਰਹੀਆਂ, ਦੇਖੋ ਇਹ ਵੀ ਸੇਵਾ ਦੇ ਵਿੱਚ ਹਿੱਸਾ ਪਾਉਂਦੀਆਂ ਨੇ। ਤੇ ਫਿਰ ਅਸੀਂ ਇਹ ਕੰਮ ਕਰਕੇ ਤੇ ਬੂਟ ਪਾ ਕੇ ਉੱਧਰ ਕਹਿੰਦੇ ਪਾਣੀ ਪਾਉਣਾ, ਫਿਰ ਦਰੱਖਤਾਂ ਦੇ ਵਿੱਚ ਪਾਣੀ ਪਾ ਕੇ, ਸਰੋਵਰ ਦੇ ਕੰਢੇ ਸਾਰੇ ਦਰੱਖਤਾਂ ਦੇ ਵਿੱਚ ਪਾਣੀ ਪਾ ਕੇ ਫਿਰ ਅਸੀਂ ਵਾਪਸੀ ਕਰਤੀ ਜੀ ਘਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।